ਮੈਂ ਇਤਿਹਾਸਕ ਬਚਨ ਆ ਵੀ ਇੱਕ ਖੋਤੇ ਦੇ ਗਲ ਲਾਲ ਪਾ ਲਿਆ। ਇਹ ਤੇ ਸਾਰਿਆਂ ਨੂੰ ਪਤਾ ਵੀ ਘੁਮਿਆਰ ਨੂੰ ਲਾਲ ਲੱਭਾ, ਉਹਨੇ ਖੋਤੇ ਗਲ ਪਾਤਾ। ਇਹ ਸਾਰਿਆਂ ਨੂੰ ਪਤਾ ਨਾ ਇਹ ਗੱਲ ਦਾ। ਇਹ ਤੋਂ ਅੱਗੇ ਵੀ ਉਹਨੇ ਲਾਲ ਪਾ ਲਿਆ, ਜੌਹਰੀ ਨੇ ਲਿਆ, ਵੇਖ ਵੀ ਲਾਲ। ਆਂਦਾ ਅੱਛਾ, ਆਂਦਾ ਵੀ ਉਹਨੂੰ ਕਹਿੰਦਾ ਵੀ ਆ ਮੈਨੂੰ ਦੇ ਛੱਡ ਹੁਣ। ਕਹਿੰਦਾ ਗਾਂਹ ਜਾ, ਖੋਤੇ ਦੀ ਗਲ 'ਚ ਸੋਹਣਾ ਲੱਗਣ ਡਿਆ। ਆਂਦਾ ਨਹੀਂ, ਚੱਲ ਮੈਂ ਤੇਰੇ ਘਰ ਬਣਾ ਦੂੰਗਾ। ਆਂਦਾ ਘਰ ਬਣਾਏਗਾ ਇੱਕ ਪੱਥਰ ਬਦਲੇ? ਮੈਂ ਮੈਂ ਨਹੀਂ ਦਿੰਦਾ। ਆਂਦਾ ਪੈਸੇ ਵੀ ਦੇਊਂਗਾ। ਆਂਦਾ ਅੱਛਾ। ਆਂਦਾ ਚੱਲ ਫਿਰ ਲੈ ਲਾ ਫਿਰ, ਘਰ ਮਿਲ ਗਿਆ, ਪੈਸੇ ਮਿਲ ਗਏ, ਹੁਣ ਕੀ ਚਾਹੀਦਾ। ਉਹ ਖੋਤੇ ਦੇ ਗਲ ਪਿਆ ਰਿਹਾ, ਕੱਖ ਨਹੀਂ ਉਹਨੂੰ ਹੋਇਆ। ਜੌਹਰੀ ਦੇ ਹੱਥ ਆਣ ਕੇ ਟੁੱਟ ਗਿਆ।
ਹਾਂ।
ਜੋ ਲਾਲ ਨੂੰ ਜੌਹਰੀ ਨੇ ਪੁੱਛਿਆ ਵੀ ਤੂੰ ਖੋਤੇ ਦੇ ਗਲ ਪਿਆ ਰਿਹਾ ਤੇ ਤੈਨੂੰ ਵਿਗੜਿਆ ਕੱਖ ਨਹੀਂ, ਹੁਣ ਟੁੱਟ ਗਿਆ। ਉਹ ਕਹਿਣ ਲੱਗਾ ਵੀ ਉਹ ਤੇ ਖੋਤਾ ਸੀ ਆ, ਵੀ ਉਹਦੇ ਕੋਲ ਤੇ ਮੈਂ ਵੀ ਖੋਤਾ ਹੀ ਪਾਇਆ ਜਿੱਥੇ ਮਰਜ਼ੀ ਪਾਏ, ਤੂੰ ਤੇ ਜੌਹਰੀ ਸੀ, ਤੂੰ ਮੇਰਾ ਮੁੱਲ ਕੀ ਪਾਇਆ?
ਬੱਲੇ ਬੱਲੇ।
ਖੋਤੇ ਨੇ ਕੀ ਪਾਉਣਾ ਸੀ, ਪਾਉਣਾ ਤੇ ਤੂੰ ਸੀ, ਤੇ ਤੂੰ ਕੀ ਪਾਇਆ?
ਤੂੰ ਕੀ ਪਾਇਆ?
ਫਿਰ ਟੁੱਟ ਗਿਆ ਕਹਿੰਦਾ।
ਹਾਂ।
ਬੰਦੇ ਟੁੱਟਦੇ ਹੀ ਉਦੋਂ ਜਦੋਂ ਖੋਤਿਆਂ ਦੇ ਗਲੋਂ ਲੱਥ ਕੇ ਤੇ ਦੂਜਿਆਂ ਦੇ ਹੱਥ ਆ ਜਾਈਏ।
ਹਾਂ।
ਬਸ ਬਸ।
ਜੇ ਜੇ ਟਿਕਾਣੇ ਤੇ ਰਵੇ ਮੁੱਲ ਆ ਨਾ। ਇਹੀ ਗੱਲ ਗੁਰੂ ਦੀ, ਜਿਹੜਾ ਗੁਰੂ ਦੀ ਪੈਂਤੜੇ ਮਰਿਆਦਾ ਤੇ ਰਵੇ ਮੁੱਲ ਉਹਦਾ।
ਮੁੱਲ।
ਜਦੋਂ ਆਪਾਂ ਰਲ ਜਾਂਗੇ ਉਦੋਂ ਨਹੀਂ ਨਿਆਰਾਪਨ ਗਵਾ
ਹੂੰ। ਨਿਆਰਾਪਨ।